ਦਿਨੋਂ ਦਿਨ ਵਧਣ ਵਾਲੀ ਸ਼ਹਿਰ ਦੇ ਵਿੱਚ ਅਵਾਰਾ ਪਸ਼ੂਆਂ ਦੀ ਗਿਣਤੀ ਲੋਕਾਂ ਦੀ ਜੀਅ ਦਾ ਜੰਜਾਲ ਬਣਿਆ ਹੋਇਆ ਹੈ। ਇਹ ਅਵਾਰਾ ਪਸ਼ੂ ਲੋਕਾਂ ਦੀ ਜਾਨ ਲੈਣ ਤੋਂ ਵੀ ਗੁਰੇਜ਼ ਨਹੀਂ ਕਰਦੇ। ਕਦੀ ਇਹ ਲੋਕਾਂ ਤੇ ਹਮਲਾ ਕਰ ਦਿੰਦੇ ਨੇ, ਕਦੀ ਉਹਨਾਂ ਨੂੰ ਜ਼ਖਮੀ ਕਰ ਦਿੰਦੇ ਨੇ। ਇੱਥੋਂ ਤੱਕ ਕਿ ਕਈਆਂ ਨੇ ਆਪਣੀ ਜਾਨ ਵੀ ਇਹਨਾਂ ਪਸ਼ੂਆਂ ਦੇ ਹੱਥੋਂ ਗਵਾ ਲਈ। ਅੱਜ ਕੱਲ੍ਹ ਤੇ ਧੁੱਪ ਦਾ ਆਨੰਦ ਲੈਣ ਵਾਸਤੇ ਇਹ ਅਵਾਰਾ ਪਸ਼ੂ ਕਦੀ ਖੁੱਲੇ ਮੈਦਾਨ 'ਚ ਮਿਲਣਗੇ ਤੁਹਾਨੂੰ ਬਹੁਤ ਸੰਖਿਆ ਦੇ ਵਿੱਚ, ਕਦੀ ਖਾਲੀ ਪਲਾਟਾਂ ਦੇ ਵਿੱਚ ਹੋਣਗੇ ਜਾਂ ਫਿਰ ਸੜਕ ਦੇ ਅੱਧ ਵਿਚਕਾਰ ਬੈਠੇ ਹੋਣਗੇ ਤੇ ਇਹਨਾਂ ਨੂੰ ਉੱਥੋਂ ਉਠਾਉਣ ਦੀ ਹਿੰਮਤ ਕਿਸੇ ਦੀ ਨਹੀਂ। ਪਰ ਇਹ ਜਿਹੜੇ ਪਸ਼ੂਆਂ ਤੋਂ ਲੋਕਾਂ ਨੂੰ ਦਿੱਕਤ ਹੁੰਦੀ ਹੈ, ਉਹਨਾਂ ਦਿੱਕਤ ਦਾ ਅਹਿਸਾਸ ਉਹਨਾਂ ਡੇਅਰੀ ਮਾਲਕਾਂ ਨੂੰ ਬਿਲਕੁਲ ਵੀ ਨਹੀਂ ਹੁੰਦਾ ਜਿਨ੍ਹਾਂ ਦੇ ਇਹ ਪਸ਼ੂ ਹੁੰਦੇ ਨੇ। ਆਖਿਰਕਾਰ ਇਹ ਪਸ਼ੂ ਆਉਂਦੇ ਕਿੱਥੋਂ ਨੇ? ਇਹ ਆਉਂਦੇ ਨੇ ਉਹਨਾਂ ਡੇਅਰੀਆਂ ਤੋਂ ਜਿਨ੍ਹਾਂ ਦੇ ਮਾਲਕਾਂ ਨੇ ਇਹਨਾਂ ਦਾ ਦੁੱਧ ਵੇਚ ਕੇ ਆਪਣੇ ਬੱਚਿਆਂ ਦੀ ਰੋਟੀ ਦਾ ਪ੍ਰਬੰਧ ਕੀਤਾ ਤੇ ਜਦੋਂ ਇਹਨਾਂ ਦੇ ਢਿੱਡ ਭਰਨ ਦੀ ਵਾਰੀ ਆਉਂਦੀ ਹੈ ਤੇ ਉਹ ਇਹਨਾਂ ਨੂੰ ਜਬਰਨ ਡੇਅਰੀ ਤੋਂ ਬਾਹਰ ਕੱਢ ਦਿੰਦੇ ਨੇ। ਨਤੀਜਾ ਇਹ ਹੈ ਕਿ ਇਹ ਜਾਨਵਰ ਡੇਅਰੀ ਤੋਂ ਬਾਹਰ ਤੇ ਆ ਜਾਂਦਾ ਹੈ, ਪਰ ਕਦੀ ਇਹ ਬਿਮਾਰ ਹੁੰਦਾ ਹੈ, ਕਦੀ ਇਹ ਗੁੱਸੇ ਵਿੱਚ ਹੁੰਦਾ ਹੈ ਤੇ ਕਦੀ ਇਹ ਨਹੀਂ ਚਾਹੁੰਦਾ ਕਿ ਉਹ ਡੇਅਰੀ ਨੂੰ ਛੱਡ ਕੇ ਬਾਹਰ ਜਾਵੇ ਤੇ ਨਤੀਜਾ ਇਹ ਹੈ ਕਿ ਲੋਕਾਂ ਨੂੰ ਇਸ ਦਾ ਭੁਗਤਾਨ ਭੁਗਤਣਾ ਪੈਂਦਾ ਹੈ। ਹਾਲਾਂਕਿ ਨਗਰ ਨਿਗਮ ਵੱਲੋਂ ਲਗਾਤਾਰ ਸ਼ੈਲਟਰ ਤੱਕ ਇਹਨਾਂ ਨੂੰ ਪਹੁੰਚਾਉਣ ਦਾ ਕੰਮ ਵੀ ਕੀਤਾ ਜਾ ਰਿਹਾ ਤੇ ਕਈ ਸਾਲਾਂ ਤੋਂ ਚੱਲ ਵੀ ਰਿਹਾ ਹੈ। ਇੱਥੋਂ ਤੱਕ ਕਿ ਚੀਫ ਸੈਨੇਟਰੀ ਆਫੀਸਰ ਵਿਕਰਮਜੀਤ ਸਿੰਘ ਦੇ ਨਾਲ ਜਦੋਂ ਇਹਨਾਂ ਅਵਾਰਾ ਪਸ਼ੂਆਂ ਨੂੰ ਸ਼ੈਲਟਰ ਤੱਕ ਪਹੁੰਚਾਉਣ ਵਾਸਤੇ ਗੱਲਬਾਤ ਕੀਤੀ ਗਈ ਤੇ ਉਹਨਾਂ ਨੇ ਦੱਸਿਆ ਕਿ ਇਸ ਦਾ ਠੇਕਾ ਨਗਰ ਨਿਗਮ ਵੱਲੋਂ ਆਰਕੇ ਏਜੰਸੀ ਅੰਮ੍ਰਿਤਸਰ ਨੂੰ ਦਿੱਤਾ ਵੀ ਗਿਆ ਸੀ, ਪਰ ਪੈਸਿਆਂ ਦਾ ਕੁਝ ਇਸ਼ੂ ਹੋਣ ਦੀ ਵਜ੍ਹਾ ਕਰਕੇ ਇਹ ਕੰਮ ਰੁਕਿਆ, ਲੇਕਿਨ ਹੁਣ ਇਹ ਕੰਮ ਦੁਬਾਰਾ ਸ਼ੁਰੂ ਹੋ ਗਿਆ। ਉਹਨਾਂ ਨੇ ਕਿਹਾ ਕਿ ਜਿੱਥੇ ਵੀ ਅਵਾਰਾ ਪਸ਼ੂ ਨਗਰ ਨਿਗਮ ਦੇਖਦਾ ਹੈ, ਉਸ ਸ਼ੈਲਟਰ ਹੋਮ ਤੱਕ ਇਹਨਾਂ ਨੂੰ ਜ਼ਰੂਰ ਪਹੁੰਚਾਇਆ ਜਾਂਦਾ ਹੈ। ਇੱਥੋਂ ਤੱਕ ਕਿ ਉਹਨਾਂ ਨੇ ਇਹ ਵੀ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਜੇਕਰ ਕਿਸੇ ਨੂੰ ਵੀ ਕਿਤੇ ਅਵਾਰਾ ਪਸ਼ੂ ਨਜ਼ਰ ਆਉਂਦਾ ਹੈ ਤਾਂ ਉਹ ਸਾਨੂੰ ਜ਼ਰੂਰ ਸੂਚਨਾ ਦੇਵੇ, ਅਸੀਂ ਉਸ ਪਸ਼ੂ ਨੂੰ ਪਕੜ ਕੇ ਜਾਂ ਤੇ ਉਹਦੇ ਮਾਲਕ ਤੱਕ ਪਹੁੰਚਾਵਾਂਗੇ ਜਾਂ ਫਿਰ ਉਸ ਨੂੰ ਅਗਰ ਬਿਲਕੁਲ ਅਵਾਰਾ ਹੈ, ਉਹਦਾ ਕੋਈ ਘਰ ਨਹੀਂ ਹੈ, ਤੇ ਉਹ ਜਿਹੜੇ ਪਸ਼ੂ ਹੈ ਉਹ ਜ਼ਰੂਰ ਸ਼ੈਲਟਰ ਹੋਮ ਤੱਕ ਜਾਣਗੇ। ਉਹਨਾਂ ਨੇ ਇਹ ਵੀ ਕਿਹਾ ਕਿ ਕਈ ਵਾਰ ਡੇਅਰੀ ਮਾਲਕਾਂ ਨੂੰ ਅਸੀਂ ਇਹ ਵੀ ਕਿਹਾ ਹੈਗਾ ਕਿ ਆਪਣੇ ਪਸ਼ੂਆਂ ਨੂੰ, ਜਿਹੜੇ ਕਿ ਤੁਹਾਡੇ ਦੁਧਾਰੂ ਪਸ਼ੂ ਨੇ, ਉਹਨਾਂ ਨੂੰ ਅਵਾਰਾ ਨਾ ਛੱਡੋ, ਪਰ ਉਹ ਕਈ ਵਾਰੀ ਬਾਜ ਨਹੀਂ ਆਉਂਦੇ। ਪਰ ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਦਾ ਵੀ ਪਸ਼ੂ ਪਹਿਲੀ ਵਾਰੀ ਫੜਿਆ ਜਾਂਦਾ ਤੇ 5000 ਰੁਪਏ ਦਾ ਜੁਰਮਾਨਾ ਇਸ ਦੇ ਇਵਜ਼ ਵਿੱਚ ਲਿੱਤਾ ਜਾਂਦਾ ਹੈ। ਪਰ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਬਾਰ-ਬਾਰ ਉਸ ਮਾਲਕ ਦੇ ਖਿਲਾਫ ਇਹਨਾਂ ਪਸ਼ੂਆਂ ਦੀਆਂ ਸ਼ਿਕਾਇਤਾਂ ਉਹਨਾਂ ਤੱਕ ਪਹੁੰਚਦੀਆਂ ਨੇ ਤੇ ਫਿਰ ਉਹਨਾਂ ਨੂੰ ਕਾਨੂੰਨੀ ਕਾਰਵਾਈ ਵੀ ਕਰਨੀ ਪੈਂਦੀ ਹੈ। ਉਹਨਾਂ ਨੇ ਇਹ ਵੀ ਕਿਹਾ ਹੈਗਾ ਕਿ ਅਵਾਰਾ ਪਸ਼ੂਆਂ ਨੂੰ ਉਹਨਾਂ ਦੇ ਸ਼ੈਲਟਰ ਹੋਮ ਤੱਕ ਪਹੁੰਚਾਉਣ ਵਾਸਤੇ ਨਗਰ ਨਿਗਮ ਆਪਣੇ ਕੰਮ ਦੇ ਵਿੱਚ ਪੂਰੀ ਤਰ੍ਹਾਂ ਮੁਸਤੈਦ ਹੈ ਤੇ ਲਗਾਤਾਰ ਇਹ ਕੰਮ ਨੂੰ ਅੰਜਾਮ ਵੀ ਦੇ ਰਿਹਾ ਹੈ।
ਸਰ, ਜਿਹੜਾ ਪਠਾਨਕੋਟ 'ਚ ਅਵਾਰਾ ਪਸ਼ੂ ਆ, ਉਹਨਾਂ ਨੂੰ ਫੜਨ ਦਾ ਕੀ ਰੱਖਿਆ ਹੋਇਆ, ਕੌਣ, ਕਿਹਨੂੰ ਠੇਕਾ ਦਿੱਤਾ ਹੋਇਆ, ਕਿੰਨੇ ਅਵਾਰਾ ਪਸ਼ੂ ਫੜੇ ਗਏ ਇਸ ਵਕਤ?
ਪਠਾਨਕੋਟ ਨਗਰ ਨਿਗਮ ਨੇ ਆਰਕੇ ਏਜੰਸੀ ਅੰਮ੍ਰਿਤਸਰ ਦਾ ਠੇਕੇਦਾਰ, ਉਹਨੂੰ ਠੇਕਾ ਦਿੱਤਾ ਸੀ। ਉਹਨੂੰ ਪਿੱਛੇ ਜੀ ਕੰਮ ਬੰਦ, ਉਹਦੀ ਪੇਮੈਂਟ ਥੋੜ੍ਹੀ ਇਸ਼ੂ ਆਇਆ ਸੀ, ਫਿਰ ਉਹਨੂੰ ਬੰਦ ਕਰਤਾ ਸੀ ਕੰਮ, ਉਹਨੂੰ ਦੁਬਾਰਾ ਸ਼ੁਰੂ ਕਰਤਾ। ਇਸ ਵੇਲੇ ਸਾਡੇ ਕੋਲ 370 ਪਸ਼ੂ ਹੈ, ਜਿਨ੍ਹਾਂ 'ਚ ਮੇਲ ਹੈਗੇ ਆ ਕੋਈ 200 ਤੇ 170 ਫੀਮੇਲ ਹੈ।
ਤੇ ਹੁਣ ਇਹ ਅਜੇ ਵੀ ਕੰਮ ਜਾਰੀ ਹੈ ਕਿ
ਅਸੀਂ ਫੜ ਰਹੇ ਹਾਂ ਡੰਗਰ, ਸਾਨੂੰ ਜਿੱਥੋਂ ਕੰਪਲੇਨ ਆਉਂਦੀ ਹੈ ਉੱਥੇ ਭੇਜ ਦਿੰਦੇ ਹਾਂ ਆਪਣੀ ਟੀਮ ਨੂੰ।
ਸ਼ਹਿਰਾਂ 'ਚ ਨੰਦੀਆਂ ਨਾਲ ਤੱਕ ਦੇਖਿਆ ਜਾ ਰਿਹਾ ਕਿ ਸੜਕਾਂ ਦੇ ਲਾਗੇ ਉਹਨਾਂ ਐਕਸੀਡੈਂਟ ਵੀ ਪਿਛਲੇ ਵੀ ਬੜੇ ਹੋਏ, ਉਹਨੂੰ ਲੈ ਕੇ।
ਐਕਸੀਡੈਂਟ ਫਿਰ ਰਾਤ ਨੂੰ ਕਈ ਗਾਈਆਂ ਉਹ ਰਾਤ ਨੂੰ ਨਿਕਲਦੀਆਂ, ਉਹ ਦਿਨੇ ਬੈਠੇ ਰਹਿੰਦੀਆਂ, ਧੁੱਪ ਸੇਕਦੀਆਂ ਕਿਤੇ ਪਲਾਟਾਂ, ਖਾਲੀ ਪਲਾਟਾਂ 'ਚ, ਤੇ ਉਹ ਰਾਤ ਨੂੰ ਫਿਰ ਨਿਕਲਦੀਆਂ, ਫਿਰ ਉਹ ਜੋ ਲੜਦੀਆਂ, ਫਿਰ ਮਤਲਬ ਐਕਸੀਡੈਂਟ ਦੀ ਨੌਬਤ ਆਉਂਦੀ ਹੈ।
ਉਹਨਾਂ ਨੂੰ ਫੜਨ ਲਈ ਕੁਛ ਕੀਤਾ ਜਾ ਰਿਹਾ?
ਫੜ ਰਹੇ ਹਾਂ, ਸਾਨੂੰ ਜਿੱਥੋਂ ਕੰਪਲੇਨ ਆਉਂਦੀ, ਜਿੱਥੋਂ ਸਾਨੂੰ ਕਾਲ ਆਉਂਦੀ ਹੈ, ਅਸੀਂ ਆਪਣੀ ਟੀਮ ਭੇਜ ਦਿੰਦੇ ਹਾਂ।
ਸਰ, ਕੁਝ ਲੋਕ ਦੁਧਾਰੂ ਪਸ਼ੂ ਜਿਹੜੇ ਆਪਣੇ ਡੇਅਰੀ ਫਾਰਮ 'ਚ ਰੱਖੇ ਹੁੰਦੇ ਆ, ਤਕਰੀਬਨ ਹੀ ਦੇਖਣ ਜਾਂਦਾ ਕਿ ਉਹ ਧਾਰਾਂ ਚੋ ਕੇ ਤੋਂ ਬਾਅਦ ਡੰਗਰਾਂ ਨੂੰ ਫਿਰ ਛੱਡ ਦਿੰਦੇ।
ਸਾਨੂੰ ਫੋਟੋ ਖਿੱਚ ਕੇ ਭੇਜੋ, ਸਾਨੂੰ ਫੋਟੋ ਖਿੱਚ ਕੇ ਭੇਜੋ ਕਿਹੜੇ ਰੋਡ ਤੇ, ਕਿਹੜੇ ਇਲਾਕੇ 'ਚ ਮਤਲਬ ਅਵਾਰਾ ਪਸ਼ੂ ਘੁੰਮ ਰਹੇ ਆ ਜਾਂ ਦੁਧਾਰੂ ਪਸ਼ੂ ਲੋਕੀ ਛੱਡਦੇ ਆ।
ਉਹਨਾਂ ਨੂੰ ਕੀ ਜੁਰਮਾਨਾ ਲਗਾਇਆ?
ਅਸੀਂ ਫਿਰ ਫੜਾਂਗੇ ਉਹਨਾਂ ਨੂੰ।
ਉਹਨਾਂ ਨੂੰ ਜੁਰਮਾਨਾ ਲਾਉਣ ਦਾ ਕੋਈ ਪ੍ਰੋਵੀਜ਼ਨ ਹੈਗਾ? ਕੀ ਜੁਰਮਾਨਾ ਲਾਇਆ ਜਾਂਦਾ ਜਿਹੜੇ ਆਪਣੇ ਘਰ ਦੇ ਜਿਹੜੇ ਪਸ਼ੂ ਆ ਪਾਲਤੂ, ਉਹਨਾਂ ਨੂੰ ਬਾਹਰ ਛੱਡ ਦਿੰਦੇ ਆ?
ਪਹਿਲੀ ਵਾਰੀ ਅਸੀਂ 5000 ਰੁਪਏ ਲੈਂਦੇ ਹਾਂ ਤੇ ਦੂਸਰੀ ਵਾਰੀ ਫਿਰ ਆਪਾਂ ਕੋਰਟ 'ਚ ਵੀ ਕੇਸ ਲਗਾ ਦਈਦਾ ਉਹਨਾਂ ਦੇ ਖਿਲਾਫ।